ਤੁਸੀਂ ਦੇਖ ਰਹੇ ਹੋ ਪੁਲਾਂਘ। ਅੱਜ ਅਸੀਂ ਨਾਭਾ ਦੀ ਅਨਾਜ ਮੰਡੀ 'ਚ ਖੜੇ ਹਾਂ। ਨਾਭੇ ਜਿੱਥੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸ਼ੈਲਰ ਨੇ, ਸ਼ੈਲਰ ਇੰਡਸਟਰੀ ਦੇ ਤੌਰ ਤੇ ਉੱਤੇ ਸਭ ਤੋਂ ਜ਼ਿਆਦਾ ਸ਼ੈਲਰ ਨੇ। ਇਹ ਅਨਾਜ ਮੰਡੀ 'ਚ ਤੁਸੀਂ ਦੇਖ ਰਹੇ ਹੋ ਥੋੜ੍ਹੀਆਂ ਬਹੁਤ ਝੋਨੇ ਦੀਆਂ ਢੇਰੀਆਂ ਪਈਆਂ ਨੇ, ਲਿਫਟਿੰਗ ਹੋ ਰਹੀ ਹੈ, ਬੋਰੀਆਂ ਸਿਉਂਈਆਂ ਜਾ ਰਹੀਆਂ ਨੇ। ਤੁਹਾਨੂੰ ਲੱਗਦਾ ਹੋਵੇਗਾ ਮਾਮਲਾ ਸਮੂਥ ਚੱਲ ਰਿਹਾ ਸਾਰਾ, ਪਰ ਸਭ ਤੋਂ ਬੜਾ ਮਾਮਲਾ ਕੱਲ੍ਹ ਸਰਕਾਰ ਨੇ ਜੋ ਮੈਸੇਜ ਦੇਣ ਦੀ ਟਰਾਈ ਕੀਤੀ ਸੀ ਚੀਫ ਸੈਕਟਰੀ ਨਾਲ ਮੀਟਿੰਗ ਤੋਂ ਬਾਅਦ ਵੀ ਹੁਣ ਸ਼ਾਇਦ ਸਾਰਾ ਮਾਮਲਾ ਹੱਲ ਹੋ ਗਿਆ, ਆੜ੍ਹਤੀਏ ਕਹਿੰਦੇ ਨੇ ਅਸੀਂ ਖਰੀਦਣ ਲੱਗ ਗਏ ਹਾਂ, ਲੇਬਰ ਦੀ ਹੜਤਾਲ ਕਹਿੰਦੇ ਨੇ ਖਤਮ ਹੋ ਗਈ ਹੈ ਤੇ ਬਾਕੀ ਦੀਆਂ ਜਿਹੜੀਆਂ ਚੀਜ਼ਾਂ ਨੇ ਸ਼ੈਲਰ ਵਾਲਿਆਂ ਨਾਲ ਜੇ ਗੱਲਬਾਤ ਚੱਲਦੀ ਹੈ। ਇਹ ਕੁਝ ਮਾਮਲੇ ਨੇ। ਕੀ ਵਾਕਈ ਐਵੇਂ ਹੋਇਆ ਜਿਵੇਂ ਸਰਕਾਰ ਕਹਿੰਦੀ ਹੈ ਜਾਂ ਮਾਮਲਾ ਕੁਝ ਹੋਰ ਹੈ? ਮਾਮਲੇ ਕੀ ਕੀ ਨੇ, ਕਿੱਥੇ ਕਿੱਥੇ ਪੇਚ ਫਸੇ ਹੋਏ ਨੇ, ਇਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਅੱਜ। ਪਹਿਲੀ ਗੱਲ, ਅਜੇ ਤੱਕ ਕੱਲ ਚੀਫ ਸੈਕਟਰੀ ਨਾਲ ਕੀ ਹੋਇਆ ਉਹ ਇੰਨਾ ਕੁ ਹੋਇਆ ਕਿਉਂਕਿ ਆੜ੍ਹਤੀਆਂ ਦਾ ਜਿਹੜਾ ਨਵਾਂ ਪੰਗਾ, ਪੂਰਾ ਓਵਰਆਲ ਮਾਮਲਾ ਜਿਹੜਾ ਲੜਾਈ ਦਾ ਮੇਨ ਬੇਸ ਹੈ ਉਹ ਇਹ ਹੈ ਕਿ 2.5% ਆੜ੍ਹਤ ਸਾਨੂੰ ਕਾਨੂੰਨੀ ਤੌਰ ਦੇ ਉੱਤੇ ਪੰਜਾਬ ਮਾਰਕੀਟਿੰਗ ਪ੍ਰੋਡਿਊਸ ਐਕਟ ਦੇ ਵਿੱਚ ਦਿੱਤੀ ਜਾਂਦੀ ਹੈ, ਪਰ 2020 ਤੋਂ ਲਗਾਤਾਰ 46 ਰੁਪਈਏ ਪਰ ਬੋਰੀ ਦੇ ਲਿਹਾਜ਼ ਨਾਲ ਦਿੱਤਾ ਜਾ ਰਿਹਾ। ਹੁਣ ਜਿਵੇਂ ਜਿਵੇਂ MSP ਵੱਧਦੀ ਸੀ ਪਰਸੈਂਟੇਜ ਦੇ ਲਿਹਾਜ਼ ਨਾਲ, ਤਾਂ ਤਿਵੇਂ ਤਿਵੇਂ ਆੜ੍ਹਤ ਵੀ ਵੱਧਦੀ ਜਾਂਦੀ ਸੀ। ਅੱਜ ਦੇ 2300 ਜਾਂ 2325 ਰੁਪਈਏ ਦੇ ਲਿਹਾਜ਼ ਦੇ ਨਾਲ ਉਹ ਆੜ੍ਹਤ 58 ਰੁਪਈਏ ਬਣਦੀ ਹੈ 46 ਰੁਪਏ ਦੀ ਬਜਾਏ, ਪਰ ਉਹ 58 ਨਹੀਂ ਦਿੱਤੇ ਜਾ ਰਹੇ। ਇਸ ਕਰਕੇ ਉਹ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਨੂੰ ਕਿ ਜੇ ਭਾਰਤ ਸਰਕਾਰ ਘੱਟ ਦਿੰਦੀ ਹੈ, ਤੁਸੀਂ ਰੂਰਲ ਡਿਵੈਲਪਮੈਂਟ ਫੰਡ ਦੇ ਵਾਸਤੇ ਸੁਪਰੀਮ ਕੋਰਟ 'ਚ ਚਲੇ ਗਏ ਹੋ ਤੇ ਸਾਡੇ ਵਾਲੀ ਵੀ ਇੱਕ ਲਾਈਨ ਵਿੱਚ ਪਾ ਦਿੰਦੇ ਕਿ ਸੁਪਰੀਮ ਕੋਰਟ ਇਹਦਾ ਵੀ ਫੈਸਲਾ ਨਾਲ ਹੀ ਕਰਦੀ ਕਿ ਕਾਨੂੰਨ ਉੱਪਰ ਹੁੰਦਾ ਜਾਂ ਕਿਸੇ ਸਰਕਾਰ ਦੀ ਐਗਜ਼ੈਕਟਿਵ ਚਿੱਠੀ। ਇਹ ਬੇਸਿਕਲੀ ਮਾਮਲਾ ਫੈਡਰਲਿਜ਼ਮ ਦਾ ਹੈ, ਬੇਸਿਕਲੀ ਕੇਂਦਰ ਤੇ ਰਾਜ ਸਰਕਾਰ ਦਾ ਸਵਾਲ ਹੈ। ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਰਵਿੰਦਰ ਸਿੰਘ ਚੀਮਾ ਸਟੇਟ ਦੇ, ਉਹਨਾਂ ਦਾ ਕਹਿਣਾ ਕਿ ਸਰਕਾਰ ਪੋਲੀਟੀਕਲੀ ਇਹ ਮਾਮਲਾ ਟੇਕ ਅਪ ਹੀ ਨਹੀਂ ਕਰ ਪਾ ਰਹੀ ਕੇਂਦਰ ਦੀ ਸਰਕਾਰ ਦੇ ਨਾਲ, ਜਿਹਦੇ ਕਰਕੇ ਸਾਡਾ ਇਹ ਰੌਲਾ ਚੱਲੀ ਜਾਂਦਾ। ਹੁਣ ਤੁਸੀਂ ਫਿਰ ਇਹ ਕਹੋਗੇ ਕਿ ਫਿਰ ਆੜ੍ਹਤੀ ਮੰਨ ਕਿਵੇਂ ਗਏ ਆਹ ਸਾਰੀ ਕਰਨ ਦੇ ਲਈ? ਉਹ ਕਹਿੰਦੇ ਅਸੀਂ ਉਸੇ ਸਟੈਂਡ ਤੇ ਕਾਇਮ ਆ, ਕੋਈ ਕੰਪਰੋਮਾਈਜ਼ ਨਹੀਂ ਹਜੇ ਤੱਕ। ਕੰਪਰੋਮਾਈਜ਼ ਕਾਹਦੇ ਤੇ ਹੈ ਕਿ ਪ੍ਰਾਈਵੇਟ ਖਰੀਦ ਜਿਹੜੀ ਹੋ ਰਹੀ ਹੈ ਝੋਨੇ ਦੀ, ਆਹ ਖਾਸ ਤੌਰ ਤੇ ਬਾਸਮਤੀ ਦੀ 1509 ਦੀ, ਇਹਨੂੰ ਪ੍ਰਾਈਵੇਟ ਲੈ ਰਿਹਾ ਸਾਰਾ, ਪ੍ਰਾਈਵੇਟ 2.5 ਰੁਪਏ ਦੇ ਰਿਹਾ, ਮੱਕੀ ਨੂੰ ਵੀ ਪ੍ਰਾਈਵੇਟ 2.5 ਰੁਪਏ ਦੇ ਰਿਹਾ, ਨਰਮੇ ਨੂੰ ਵੀ ਪ੍ਰਾਈਵੇਟ 2.5 ਰੁਪਏ ਦੇ ਰਿਹਾ। ਜਿਹੜੀ ਗਵਰਨਮੈਂਟ ਪਰਚੇਜ ਕਰਦੀ ਹੈ ਉਹ 2.5 ਨਹੀਂ ਦੇ ਰਹੀ। ਇਸੇ ਕਰਕੇ ਕੇਵਲ ਤੇ ਕੇਵਲ ਇਹ ਜਿਹੜਾ ਸਾਰਾ ਤੁਹਾਨੂੰ ਖਰੀਦ ਨਜ਼ਰ ਆਉਂਦੀ ਹੈ, ਇਹ ਕੇਵਲ ਪ੍ਰਾਈਵੇਟ ਖਰੀਦਦਾਰ ਕਰਕੇ ਆਉਂਦੀ ਹੈ, ਦੂਜੀ ਗੱਲ ਨਹੀਂ ਹੈ। ਇਹੀ ਮਾਮਲਾ ਲੇਬਰ ਦਾ ਹੈ।
ਲੇਬਰ ਦੇ ਮਾਮਲੇ ਨਾਲ ਕਿਹਾ ਗਿਆ ਕਿ ਜੀ ਅਸੀਂ 1 ਰੁਪਈਆ ਵਧਾਤੀ ਲੇਬਰ, ਹੁਣ ਲੇਬਰ ਨਾਲ ਸਮਝੌਤਾ ਹੋ ਗਿਆ। ਸਮਝੌਤਾ ਉਹ ਲੇਬਰ ਨਾਲ ਵੀ ਨਹੀਂ ਹੋਇਆ। ਕਿਉਂ? ਕਿਉਂਕਿ 3 ਸਾਲਾਂ ਤੋਂ ਪਿਛਲਿਆਂ ਦੇ ਵਿੱਚੋਂ ਹਰਿਆਣੇ ਨਾਲੋਂ ਵੀ 1.5 ਰੁਪਈਆ ਕੁਇੰਟਲ ਮਗਰ ਘੱਟ ਮਿਲ ਰਿਹਾ ਹੈ ਪੰਜਾਬ ਦੀ ਲੇਬਰ ਨੂੰ ਇੱਥੇ ਇਸ ਸਾਰੇ ਮਾਮਲੇ ਦੇ ਵਿੱਚ। ਹੁਣ ਜਿਹੜੀ ਚੀਫ ਸੈਕਟਰੀ ਕਹਿ ਰਹੇ ਨੇ ਕਿ ਅਸੀਂ ਸਮਝੌਤਾ ਕਰ ਲਿਆ 1 ਰੁਪਈਆ, ਐਕਚੁਅਲੀ ਉਹ 1 ਰੁਪਈਆ ਨਹੀਂ ਦਿੱਤਾ, ਉਹ 40 ਪੈਸੇ ਦਿੱਤੇ ਨੇ। 1 ਰੁਪਈਆ ਅਜੇ ਵੀ ਨਹੀਂ ਦਿੱਤਾ, ਹਰਿਆਣੇ ਨਾਲੋਂ ਘੱਟ ਹੈ ਉਹ। 40 ਪੈਸੇ ਬੋਰੀ ਦੇ ਰਹੇ ਹੋ ਤੁਸੀਂ, 1 ਰੁਪਈਆ ਨਹੀਂ ਦੇ ਰਹੇ, 1.5 ਰੁਪਈਆ ਨਹੀਂ ਦੇ ਰਹੇ, ਜਿਹਦੇ ਕਰਕੇ ਉਹ ਵੀ ਮਾਮਲਾ ਉੱਥੇ ਦਾ ਉੱਥੇ ਹਜੇ ਲਟਕਿਆ ਪਿਆ। ਫਿਰ ਤੀਜੀ ਗੱਲ ਆਉਂਦੀ ਹੈ, ਤੀਜੀ ਗੱਲ ਇਹ ਆਉਂਦੀ ਹੈ ਕਿ ਜਿਹੜੀ 1509 ਜਿਹਨੂੰ ਬਾਸਮਤੀ ਕਹਿੰਦੇ ਹੋ ਤੁਸੀਂ, ਉਹ 2200 ਤੋਂ 2500 ਰੁਪਏ ਵਿਕ ਰਹੀ ਹੈ। ਹੁਣ 27-2800 ਤੇ ਪਹੁੰਚੀ ਆ, 2-3 ਦਿਨਾਂ ਦੀ ਜੇ ਕਿਤੇ ਲੱਗੀ ਹੈ। ਜਿਹੜੀ 3600 ਰੁਪਏ ਵਿਕਦੀ ਰਹੀ ਹੈ ਪਿਛਲੇ ਸਾਲ, ਉਹ ਕਿਉਂ ਵਿਕ ਰਹੀ ਹੈ? ਕਿਉਂਕਿ ਗਵਰਨਮੈਂਟ ਆਫ ਇੰਡੀਆ ਨੇ ਪਿਛਲੀਆਂ ਵੋਟਾਂ ਦੇ ਦੌਰਾਨ ਕਸਟਮ ਡਿਊਟੀ ਲਾ ਕੇ ਇੱਕ ਖਾਸ ਲੈਵਲ ਰੱਖਤਾ ਕਿ ਐਦੂੰ ਬਿਨਾਂ ਐਕਸਪੋਰਟ ਨਹੀਂ ਕੀਤੀ ਜਾ ਸਕਦੀ, ਇਹ ਮਿਨੀਮਮ ਰੇਟ ਹੈ। ਆ ਪਿਛਲੇ ਕੁਝ ਦਿਨਾਂ ਤੋਂ ਉਹ ਬਦਲਾਅ ਕੀਤਾ ਕਿ ਠੀਕ ਹੈ ਜੀ, ਜਿਹੜੇ ਮਰਜ਼ੀ ਤੇ ਭੇਜ ਸਕਦੇ ਹੋ। ਓਨੇ ਕੁ ਨਾਲ ਵੀ 2-400 ਰੁਪਇਆ ਵਧਿਆ। ਜਿੰਨੇ ਲੋਕਾਂ ਨੇ ਇਹ ਬੀਜੀ ਤੁਹਾਡੇ ਕਹੇ ਤੇ, ਜਿੰਨੇ ਲੋਕਾਂ ਨੇ ਮੋਟੀ ਜੀਰੀ ਦੀ ਜਗ੍ਹਾ ਬਾਸਮਤੀ ਖਰੀਦੀ, ਜੇ ਉਹਨਾਂ ਨੂੰ 1000 ਰੁਪਏ ਕੁਆਂਟਲ ਦਾ ਘਾਟਾ ਪੈ ਰਿਹਾ ਤਾਂ ਜ਼ਿੰਮੇਵਾਰ ਕੌਣ ਹੈ? ਉਸ 1000 ਰੁਪਏ ਘਾਟੇ ਦੇ ਲਈ ਗਵਰਨਮੈਂਟ ਆਫ ਇੰਡੀਆ ਕੀ ਕੰਪਨਸੇਟ ਕਰੇਗੀ ਕਿਸਾਨ ਨੂੰ? ਪੰਜਾਬ ਸਰਕਾਰ ਰਲ ਕੇ ਉਹਨਾਂ ਦਾ ਉਹ ਘਾਟਾ ਪੂਰਾ ਕਰੇਗੀ, ਪਰ ਉਹ ਘਾਟਾ ਪੂਰਾ ਹੁੰਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਜਿਹੜੀ ਵਿਕ ਗਈ ਵਿਕ ਗਈ ਤੇ ਜਿੰਨੇ ਨੂੰ ਚੱਲਦੀ ਹੈ ਤੇ ਉਹ ਫਟਾਫਟ ਜਾ ਕੇ ਜਾਏਗੀ। ਹੁਣ ਕਿਹੜੇ ਵੱਡੇ ਵਪਾਰੀ ਦੇ 12 ਨਿਆਰੇ ਕਰੇਗੀ, ਉਸ ਤੋਂ ਬਾਅਦ ਜਾ ਕੇ ਬਾਹਰ ਉਹ 5000 ਨੂੰ ਵਿਕੇਗੀ, 7000 ਨੂੰ ਵਿਕੇਗੀ, ਕਿੰਨੇ ਨੂੰ ਵਿਕੇਗੀ? ਕਿਸਾਨ ਦੇ ਹੱਥਾਂ 'ਚ ਉਹ ਚਲੀ ਗਈ ਹੈ 2200 ਰੁਪਏ, 2500 ਰੁਪਏ, 2700 ਰੁਪਏ, 2800 ਰੁਪਏ ਦੇ ਵਿੱਚ। ਤੇ ਇੱਕ ਹੋਰ ਮਾਮਲਾ ਜਿਹੜਾ ਉਹ ਸ਼ੈਲਰ ਨਾਲ ਸੰਬੰਧਿਤ ਹੈ। ਅਜੇ ਸ਼ੈਲਰਾਂ ਨਾਲ ਕੋਈ ਸਮਝੌਤਾ ਨਹੀਂ ਹੋਇਆ, ਕਿਉਂਕਿ ਸ਼ੈਲਰ ਹਜੇ ਉਸੇ ਤਰੀਕੇ ਦੇ ਨਾਲ ਉਹ ਕਹਿ ਰਹੇ ਨੇ ਕਿ ਸਾਡੇ ਕੋਲ ਚੌਲ ਲਾਉਣ ਦੇ ਲਈ ਕੋਈ ਗੱਲ ਹੈ ਹੀ ਨਹੀਂ ਹੈ ਸਾਡੇ ਕੋਲ ਜਗ੍ਹਾ, ਤਾਂ ਅਸੀਂ ਕੀ ਕਰ ਸਕਦੇ ਹਾਂ? ਔਰ ਉਹਦਾ ਮਾਮਲਾ ਕੀ ਹੈ, ਉਹ ਵੀ ਪੇਚ ਉੱਥੋਂ ਹੀ ਫਸਿਆ, ਕਿਉਂਕਿ ਅੱਜ ਕੱਲ੍ਹ ਮੱਧ ਪ੍ਰਦੇਸ਼ ਤੇ ਝਾਰਖੰਡ ਦੇ ਵਿੱਚ ਵੀ ਜਿਹੜਾ ਚਿੱਟਾ ਚੌਲ ਹੈ ਉਹ ਕਾਫੀ 100 ਲੱਖ ਮੀਟਰ ਟਨ ਤਾਂ ਝਾਰਖੰਡ ਦਿੰਦਾ ਤੇ ਬਾਕੀ ਦਿੰਦਾ, ਤੇ ਪਹਿਲਾਂ ਇਕੱਲਾ ਪੰਜਾਬ ਦਿੰਦਾ ਸੀ। ਤੇ ਵੋਟਾਂ ਦੇ ਚੱਕਰ 'ਚ ਇਹਨਾਂ ਨੇ ਇੱਥੋਂ ਲਿਫਟਿੰਗ ਨਹੀਂ ਕੀਤੀ ਕਿਤੇ, ਜਾਂ ਚੌਲ ਕਿਤੇ ਮਹਿੰਗਾ ਨਾ ਹੋ ਜੇ, ਕੋਈ ਗੱਲ ਐ ਨਾ ਲੱਗ ਜੇ ਵੀ ਲੈ ਜੀ ਘਟ ਗਿਆ ਸਾਡਾ, ਪਤਾ ਨਹੀਂ ਕੀ ਹੋ ਗਿਆ। ਉਹ ਵੋਟਾਂ ਦੇ ਚੱਕਰ 'ਚ ਕੀਤੀ ਨਹੀਂ। ਹੁਣ ਲਗਭਗ 16 ਲੱਖ ਮੀਟ੍ਰਿਕ ਟਨ ਚੌਲ ਸਟੋਰਾਂ ਦੇ ਵਿੱਚ ਪਿਆ। ਉਹ ਜੇ ਨਹੀਂ ਜਾਂਦਾ ਉੱਥੋਂ ਖਾਲੀ ਹੁੰਦਾ ਤਾਂ ਨਵਾਂ ਜਿਹੜੀ ਮਿਲਿੰਗ ਹੋਏਗੀ, ਨਵਾਂ ਅੱਗੇ ਨਹੀਂ ਜਾ ਸਕਦਾ। ਇਹ ਸੈਲਰ ਵਾਲਿਆਂ ਦੇ ਨਾਲ ਲਗਾਤਾਰਤਾ ਦੇ ਵਿੱਚ ਇੱਕ ਗੱਲ ਚੱਲ ਰਹੀ ਹੈ। ਤੇ ਚੌਥੀ ਗੱਲ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਭਵ ਹੈ ਅੱਜ ਔਰ ਕੱਲ੍ਹ 'ਚ ਕਿ ਏਜੰਸੀਆਂ ਦਾ ਸਟਾਫ ਜਿਹੜਾ ਹੈ ਉਹ ਹੜਤਾਲ ਤੇ ਚਲਾ ਜਾਵੇ।
ਉਹ ਏਜੰਸੀਆਂ ਦਾ ਸਟਾਫ ਹੜਤਾਲ ਤੇ ਕਿਉਂ ਜਾਣਾ ਚਾਹੁੰਦਾ? ਉਹਦਾ ਕਾਰਨ ਇਹ ਹੈ ਕਿ ਉਹ ਕਹਿੰਦੇ ਨੇ ਜਿੰਨਾ ਚਿਰ ਸੈਲਰ ਮਾਲਕਾਂ ਨਾਲ ਐਗਰੀਮੈਂਟ ਨਹੀਂ ਹੁੰਦਾ, ਓਨਾ ਚਿਰ ਇੱਥੇ ਖਰੀਦਿਆ ਗਿਆ ਅਨਾਜ, ਉਹਦੇ ਕੋਈ ਬਰਸਾਤ ਹੋ ਜੇ, ਕੋਈ ਗੱਲ ਹੋ ਜੇ, ਉਹ ਡੈਮੇਜ ਸਾਡੇ ਪੱਲੇ ਪਊਗਾ। ਆਪਦੇ ਪੱਲੇ ਕੋਈ ਨਹੀਂ ਪਾਉਣਾ ਚਾਹੁੰਦਾ, ਐਗਰੀਮੈਂਟ ਹੋ ਨਹੀਂ ਰਹੇ। ਇਸ ਮਾਮਲੇ ਦੇ ਵਿੱਚ ਓਵਰਆਲ ਜਿਹੜੀ ਸਰਕਾਰ ਦੇ ਮਾਮਲੇ ਨੇ, ਇਹ ਬਹੁਤ ਉਲਝੇ ਨੇ। ਸਰਕਾਰ ਕਦੇ ਹਰਿਆਣੇ ਦੀ ਚੋਣ 'ਚ, ਕਦੇ ਬਾਈ ਇਲੈਕਸ਼ਨ 'ਚ, ਅਜੇ ਤੱਕ political decision government of India ਨਾਲ ਲੈ ਕੇ ਚੀਫ ਸੈਕਟਰੀ ਵਿੱਚ ਲਟਕ ਰਹੇ ਨੇ। ਇਕੱਲੇ ਚੀਫ ਸੈਕਟਰੀ ਦੀ ਕੋਈ ਵੁੱਕਤ ਉਸ ਪੱਧਰ ਤੇ ਨਹੀਂ ਗਿਣੀ ਜਾਂਦੀ ਜਿਹੜੇ ਪੋਲੀਟੀਕਲ ਮਾਮਲੇ ਨੇ। ਇਹ ਨਿਰੋਲ ਫੈਡਰਲ ਸਟਰਕਚਰ ਦੇ ਮੁੱਦੇ ਨੇ, ਕੇਂਦਰ ਤੇ ਰਾਜਾਂ ਦੇ ਪ੍ਰਬੰਧ ਦੇ ਮੁੱਦੇ ਨੇ। ਜਿਹੜਾ ਆਰਡੀਐਫ 6734 ਕਰੋੜ ਰੁਪਈਆ ਗਵਰਨਮੈਂਟ ਨੇ ਨਹੀਂ ਦਿੱਤਾ, ਕੇਂਦਰ ਸਰਕਾਰ ਨੇ ਪੰਜਾਬ ਨੂੰ, ਸੁਪਰੀਮ ਕੋਰਟ ਦੇ ਵਿੱਚ ਜਾਂਦਾ ਹੈ। ਉਹ ਸਾਰੇ ਮਾਮਲੇ ਦੇ ਵਿੱਚ ਕੀ ਹੋ ਰਿਹਾ ਹੈ, ਉਹਦੇ ਚ ਕਿਉਂ ਨਹੀਂ ਮਿਲ ਰਿਹਾ ਉਹ ਸਾਰੇ ਦਾ ਸਾਰਾ ਮਾਮਲਾ? ਉਹ ਇਸ ਕਰਕੇ ਨਹੀਂ ਮਿਲ ਰਿਹਾ ਕਿਉਂਕਿ ਪੰਜਾਬ ਦੀ ਸਰਕਾਰ ਦਮ ਨਹੀਂ ਦਿਖਾ ਰਹੀ, ਪੋਲੀਟੀਕਲ ਲੜਾਈ ਨਹੀਂ ਲੜ ਰਹੀ ਹੈ ਸਾਰੇ ਮਾਮਲੇ ਦੇ ਵਿੱਚ। ਕਾਨੂੰਨ ਤੋਂ ਉੱਪਰ ਕੋਈ ਨਹੀਂ ਹੈ। ਇਹ ਜਿਹੜਾ ਆਰਡੀਐਫ ਵਸੂਲਿਆ ਜਾ ਰਿਹਾ, ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹ ਪੰਜਾਬ ਦੇ ਮਾਰਕੀਟਿੰਗ ਪ੍ਰੋਡਿਊਸ ਐਕਟ ਦੇ ਤਹਿਤ ਹੈ। ਐਕਟ ਤੋਂ ਉੱਪਰ ਨਾ ਗਵਰਨਮੈਂਟ ਆਫ ਇੰਡੀਆ ਨਾ ਪੰਜਾਬ ਸਰਕਾਰ ਹੈ। ਬਸ ਉਹ ਲਿਪਾ ਪੋਚੀ ਚੱਲ ਰਹੀ ਹੈ। ਇਸ ਕਰਕੇ ਇਹ ਚਾਰ ਵੱਡੇ ਮਸਲੇ ਨੇ ਪ੍ਰੋਕਿਉਰਮੈਂਟ ਦੇ ਝੋਨੇ ਦੀ ਦੇ। ਹਜੇ ਤਾਂ ਦੁਆਬਾ ਤੇ ਮਾਝਾ ਤਾਂ ਅੱਟਿਆ ਪਿਆ ਮੰਡੀਆਂ ਦੇ ਵਿੱਚ ਜਾ ਕੇ, ਇੱਧਰ ਥੋੜੀ ਜਿਹੀ ਲੇਟ ਹੈ ਜਿਹੜੀ ਪਰਮਲ ਹੈ ਜਾਂ ਦੂਸਰੀ ਜਿਹੜੀ ਮੋਟੇ ਅਨਾਜ ਵਾਲੀ ਜੀਰੀ ਜਿਹਨੂੰ ਅਸੀਂ ਕਹਿ ਰਹੇ ਹਾਂ, ਉਹ ਵੀ ਆ ਜਾਏਗੀ ਅਗਲੇ ਹਫਤੇ ਦੇ ਵਿੱਚ। ਇੱਥੇ ਲਿਫਟਿੰਗ ਦੀ ਸਮੱਸਿਆ, ਖਰੀਦ ਦੀ ਸਮੱਸਿਆ, ਲੱਗਣ ਦੀ ਸਮੱਸਿਆ ਇਹ ਹੋਰ ਗਹਿਰੀ ਹੋਏਗੀ। ਇਹਦੇ ਵਿੱਚ ਹੀ ਤੁਸੀਂ ਪੰਚਾਇਤ ਚੋਣਾਂ ਰੱਖਤੀਆਂ, ਇਹਦੇ ਵਿੱਚ ਹੀ ਪਰਾਲੀ ਦਾ ਪੰਗਾ ਪੈਂਦਾ, ਇਹਦੇ ਵਿੱਚ ਸਾਰੀਆਂ ਸਮੱਸਿਆਵਾਂ ਪੈਂਦੀਆਂ ਨੇ। ਔਰ ਇਹ ਦੇਖਣਾ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਕਿਵੇਂ ਨਜਿੱਠਦੀ ਹੈ ਜਾਂ ਨਹੀਂ ਨਜਿੱਠਦੀ ਹੈ। ਨਹੀਂ ਨਜਿੱਠਦੀ ਹੈ ਤਾਂ ਪੰਜਾਬ ਚੋਕ ਹੋਣ ਦੀ ਸੰਭਾਵਨਾ ਹੈ, ਪੰਜਾਬ 'ਚ ਲਾਅ ਐਂਡ ਆਰਡਰ ਦੀ ਜਿਹੜੀ ਸਮੱਸਿਆ ਪੈਦਾ ਹੋਣ ਦੀ ਸੰਭਾਵਨਾ ਹੈ। ਤਾਂ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਸਵਾਲ ਇਹੀ ਹੈ। ਕਿਸਾਨ ਹੋਊਗਾ, ਆੜ੍ਹਤੀਆ ਹੋਏਗਾ, ਸ਼ੈਲਰ ਵਾਲਾ ਹੋਏਗਾ, ਲੇਬਰ ਹੋਏਗੀ ਜਾਂ ਫਿਰ ਪੰਜਾਬ ਤੇ ਕੇਂਦਰ ਸਰਕਾਰ ਹੋਏਗੀ? ਇਹ ਆਪੋ ਆਪਣੀ ਸਮਝ ਦੇ ਮੁਤਾਬਕ ਸਾਰਿਆਂ ਨੇ ਦੇਖਣਾ। ਔਰ ਇਹ ਜਿਹੜੇ ਮਾਮਲੇ ਟੈਕਨੀਕਲ ਜਿਹੜੇ ਮਾਮਲੇ ਉਲਝੇ ਹੋਏ ਨੇ, ਇਹਨਾਂ ਨੂੰ ਸੁਲਝਾਏ ਤੋਂ ਬਿਨਾਂ ਅਜੇ ਤੱਕ ਆੜ੍ਹਤੀ ਐਸੋਸੀਏਸ਼ਨ ਕਹਿੰਦੀ ਹੈ ਕਿ ਅਸੀਂ ਆਪਣੇ ਤਾਂ ਅਸੀਂ ਕੋਈ ਨਹੀਂ ਖੋਲ੍ਹੀ ਸਰਕਾਰੀ ਖਰੀਦ, ਅਸੀਂ ਕੋਆਪਰੇਟ ਨਹੀਂ ਕਰਾਂਗੇ ਸਰਕਾਰੀ ਖਰੀਦ 'ਚ, ਸ਼ੈਲਰ ਕੋਆਪਰੇਟ ਨਹੀਂ ਕਰਨਗੇ ਸਰਕਾਰੀ ਸਥਿਤੀ 'ਚ, ਮੁਲਾਜ਼ਮ ਫਿਰ ਬਿਨਾਂ ਐਗਰੀਮੈਂਟ ਤੋਂ ਨਹੀਂ ਕਰਨਗੇ। ਤੇ ਲੇਬਰ ਕਿੰਨੀ ਕੁ ਕਰਦੀ ਹੈ ਜੇ ਹਰਿਆਣੇ ਦੇ ਬਰਾਬਰ ਨਹੀਂ ਦੇ ਰਹੇ, ਕਹਿੰਦੇ 3 ਸਾਲ ਤੋਂ ਨਹੀਂ ਦੇ ਰਹੇ, ਇਹ ਕਿੱਡੀ ਕੁ ਬਹਾਦਰੀ ਹੈ ਫਿਰ ਜੇ 3 ਸਾਲ ਤੋਂ ਨਹੀਂ ਦੇ ਰਹੇ। ਇਹ ਸਾਰੇ ਮਾਮਲੇ ਨੇ, ਇਹ ਸਾਰੇ ਮਾਮਲਿਆਂ ਨੂੰ ਵਿੱਚ ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਲੇਬਰ, ਆੜ੍ਹਤੀਆ, ਸਰਕਾਰ ਸਭ ਨੂੰ ਸਮਝਣਾ ਹੋਏਗਾ। ਨਹੀਂ ਤਾਂ ਇਹ ਮਾਮਲਾ ਜਿਹੜਾ ਉਲਝਿਆ ਜਾਲ ਹੈ, ਇਹ ਸਾਰਿਆਂ ਦੇ ਘਰਾਂ ਦੇ ਚੁੱਲ੍ਹੇ ਠੰਡੇ ਕਰੂਗਾ ਆਉਣ ਵਾਲੇ ਦਿਨਾਂ ਦੇ ਵਿੱਚ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।